Canadian Sath ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਅਹਿਮ ਤਾਜ਼ਾ ਕੌਮਾਂਤਰੀ ਘਟਨਾ ਤੇ ਗੱਲ ਕਰਨ ਜਾ ਰਹੇ ਹਾਂ।
ਹਾਂਜੀ।
ਹੇਗ, ਨੀਦਰਲੈਂਡਸ ਵਿੱਚ ਹੁਣੇ ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਨਾਟੋ ਦਾ ਸਿਖਰ ਸੰਮੇਲਨ ਹੋਇਆ ਹੈ।
ਜੀ ਬਿਲਕੁਲ।
ਸਾਡੀ ਗੱਲਬਾਤ ਦਾ ਆਧਾਰ ਹੈ ਇੱਕ ਲੇਖ, ਨਾਟੋ ਸਿਖਰ ਸੰਮੇਲਨ, ਰੱਖਿਆ ਤੇ ਭਵਿੱਖ, ਤੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਇਸ ਮੀਟਿੰਗ ਦੇ ਮੁੱਖ ਨਤੀਜੇ ਕੀ ਨਿਕਲੇ, ਕੀ ਮਾਇਨੇ ਨੇ ਇਹਨਾਂ ਦੇ, ਇਹ ਸਮਝੀਏ।
ਹਾਂਜੀ।
ਖਾਸ ਗੱਲ ਇਹ ਵੀ ਹੈ ਕਿ ਨਾਟੋ ਦੇ ਇਤਿਹਾਸ 'ਚ ਸਭ ਤੋਂ ਵੱਡੀ ਵਿੱਤੀ ਵਚਨਬੱਧਤਾ ਵਾਲਾ ਸੰਮੇਲਨ ਸੀ ਤੇ ਉੱਤੋਂ ਰਾਸ਼ਟਰਪਤੀ ਟਰੰਪ ਵੀ ਉੱਥੇ ਸਨ, ਤੇ ਦੇਖੀਏ ਕੀ ਕੁਝ ਹੋਇਆ।
ਸਹੀ ਗੱਲ ਹੈ। ਦੇਖੋ, ਮਾਹੌਲ ਤਾਂ ਪਹਿਲਾਂ ਹੀ ਕਾਫੀ ਗੰਭੀਰ ਬਣਿਆ ਹੋਇਆ ਸੀ। ਦੁਨੀਆ ਭਰ 'ਚ ਖਤਰੇ ਵਧ ਰਹੇ ਨੇ, ਰਾਜਨੀਤਿਕ ਸਥਿਤੀ ਵੀ ਮਤਲਬ ਡਾਵਾਂਡੋਲ ਹੈ।
ਹਾਂਜੀ।
ਤੇ ਇਸੇ ਮਾਹੌਲ 'ਚ ਬੱਤੀ ਮੈਂਬਰ ਦੇਸ਼ਾਂ ਦੇ ਆਗੂ ਇਕੱਠੇ ਹੋਏ ਤੇ ਫੈਸਲੇ ਵੀ ਫਿਰ ਉਸੇ ਹਿਸਾਬ ਨਾਲ ਵੱਡੇ ਹੋਣੇ ਸੀ।
ਤੇ ਸਭ ਤੋਂ ਵੱਡਾ ਫੈਸਲਾ ਜਿਹਦੀ ਇੰਨੀ ਚਰਚਾ ਹੋ ਰਹੀ ਹੈ, ਉਹ ਰੱਖਿਆ ਖਰਚੇ ਵਾਲਾ ਪੰਜ ਪਰਸੈਂਟ ਜੀਡੀਪੀ ਦਾ ਦੋ ਹਜ਼ਾਰ ਪੈਂਤੀ ਤੱਕ।
ਹਾਂਜੀ, ਪੰਜ ਪਰਸੈਂਟ।
ਇਹ ਤਾਂ ਪਿਛਲੇ ਟੀਚਿਆਂ ਨਾਲੋਂ ਬਹੁਤ ਜ਼ਿਆਦਾ ਹੈ, ਪਰ ਇਹ ਸਿਰਫ ਇੱਕ ਨੰਬਰ ਹੈ ਜਾਂ ਇਹਦੇ ਪਿੱਛੇ ਕੋਈ ਖਾਸ ਸੋਚ, ਕੋਈ ਰਣਨੀਤੀ ਵੀ ਹੈ?
ਨਹੀਂ ਨਹੀਂ, ਸਿਰਫ ਨੰਬਰ ਨਹੀਂ ਹੈਗਾ। ਦੇਖੋ, ਇਹਦੀ ਵੰਡ ਦੇਖੋ। ਇਸ ਪੰਜ ਪਰਸੈਂਟ ਵਿੱਚੋਂ ਸਾਢੇ ਤਿੰਨ ਪਰਸੈਂਟ ਤਾਂ ਰੱਖਿਆ ਗਿਆ ਹੈ ਰਿਵਾਇਤੀ ਫੌਜੀ ਤਾਕਤ ਲਈ।
ਅੱਛਾ।
ਯਾਨੀ ਫੌਜ, ਟੈਂਕ, ਜਹਾਜ਼ ਵਗੈਰਾ।
ਹਾਂਜੀ, ਬਿਲਕੁਲ।
ਮਤਲਬ ਪੁਰਾਣੇ ਤਰੀਕੇ ਦੇ ਯੁੱਧ ਦਾ ਖਤਰਾ ਹਾਲੇ ਵੀ ਮੰਨਿਆ ਜਾ ਰਿਹਾ ਹੈ, ਪਰ ਜਿਹੜਾ ਬਾਕੀ ਡੇਢ ਪਰਸੈਂਟ ਹੈ ਨਾ, ਉਹਨੂੰ ਲਾਇਆ ਜਾਣਾ ਹੈ ਸਾਈਬਰ ਸੁਰੱਖਿਆ ਤੇ, ਜਿਹੜਾ ਅਹਿਮ ਬੁਨਿਆਦੀ ਢਾਂਚਾ ਹੁੰਦਾ ਹੈ ਉਹਦੀ ਰਾਖੀ ਲਈ, ਤੇ ਜਿਹੜੇ ਹਾਈਬ੍ਰਿਡ ਖਤਰੇ ਨੇ ਅੱਜਕੱਲ੍ਹ ਦੇ।
ਹਾਂਜੀ। ਹੂੰ। ਹਾਈਬ੍ਰਿਡ ਖਤਰੇ, ਮਤਲਬ ਜਿਵੇਂ ਲੁਕਵੇਂ ਹਮਲੇ ਜਾਂ ਗਲਤ ਜਾਣਕਾਰੀ ਫੈਲਾਉਣਾ।
ਹੂੰ। ਹਾਂ ਹਾਂ, ਉਸੇ ਤਰ੍ਹਾਂ ਦੇ। ਤਾਂ ਇਹ ਦੱਸਦਾ ਹੈ ਕਿ ਨਾਟੋ ਭਵਿੱਖ ਦੇ ਖਤਰਿਆਂ ਨੂੰ ਵੀ ਬਰਾਬਰ ਗੰਭੀਰਤਾ ਨਾਲ ਲੈ ਰਿਹਾ ਹੈ।
ਹੂੰ।
ਮਕਸਦ ਤਾਂ ਦੇਖੋ ਸਾਫ਼ ਹੀ ਹੈ, ਰੂਸ ਤੇ ਚੀਨ ਵਰਗੇ ਵਿਰੋਧੀਆਂ ਨੂੰ ਰੋਕਣਾ
ਤੇ ਆਪਣੀ ਸਾਂਝੀ ਤਾਕਤ ਵਧਾਉਣਾ।
ਜੀ ਜੀ, ਸਮੂਹਿਕ ਰੱਖਿਆ ਨੂੰ ਮਜ਼ਬੂਤ ਕਰਨਾ।
ਅੱਛਾ, ਤੇ ਇਸ ਸਾਰੇ ਮਾਹੌਲ 'ਚ ਫਿਰ ਅਮਰੀਕਾ ਦਾ ਕੀ ਰੋਲ ਰਿਹਾ, ਖਾਸ ਕਰਕੇ ਰਾਸ਼ਟਰਪਤੀ ਟਰੰਪ ਦਾ? ਉਹਨਾਂ ਨੇ ਉੱਥੇ ਅ, ਧਾਰਾ ਪੰਜ ਦੀ ਗੱਲ ਕੀਤੀ।
ਹਾਂਜੀ ਬਿਲਕੁਲ। ਟਰੰਪ ਨਾਲ ਉਹਨਾਂ ਦੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਤੇ ਰੱਖਿਆ ਸਕੱਤਰ ਪੀਟ ਹੈਗਸਥ ਵੀ ਸਨ। ਉਹਨਾਂ ਨੇ ਨਾਟੋ ਦੀ ਧਾਰਾ ਪੰਜ, ਯਾਨੀ ਇੱਕ ਤੇ ਹਮਲਾ ਸਭ ਤੇ ਹਮਲਾ, ਉਹਦੇ ਪ੍ਰਤੀ ਅਮਰੀਕੀ ਵਚਨਬੱਧਤਾ ਦੀ ਪੁਸ਼ਟੀ ਕੀਤੀ।
ਹਾਂਜੀ।
ਇਹ ਜ਼ਰੂਰੀ ਸੀ ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਥੋੜੀ ਅਨਿਸ਼ਚਿਤਤਾ ਬਣੀ ਹੋਈ ਸੀ ਇਸ ਮੁੱਦੇ ਤੇ।
ਸਹੀ ਗੱਲ ਨੇ, ਇਹ ਤਾਂ ਸਹਿਯੋਗੀਆਂ ਲਈ ਇੱਕ ਵੱਡਾ ਭਰੋਸਾ ਹੋਵੇਗਾ।
ਯਕੀਨਨ, ਪਰ ਟਰੰਪ ਨੇ ਆਪਣਾ ਪੁਰਾਣਾ ਅੰਦਾਜ਼ ਵੀ ਦਿਖਾਇਆ।
ਅੱਛਾ।
ਸਪੇਨ ਵਰਗੇ ਕੁਝ ਦੇਸ਼ਾਂ ਨੂੰ ਸਾਫ਼ ਕਿਹਾ ਕਿ ਭਾਈ ਖਰਚਾ ਵਧਾਓ।
ਅੱਛਾ।
ਤੇ ਇਸੇ ਦੌਰਾਨ ਉਹਨਾਂ ਨੇ ਜਿਹੜੇ ਹਾਲ ਹੀ ਵਿੱਚ ਅਮਰੀਕਾ ਨੇ ਈਰਾਨ ਦੇ ਪਰਮਾਣੂ ਟਿਕਾਣਿਆਂ ਤੇ ਹਮਲੇ ਕੀਤੇ ਸੀ, ਉਹਨਾਂ ਨੂੰ ਵੀ ਜਾਇਜ਼ ਠਹਿਰਾਇਆ।
ਹਾਂਜੀ।
ਕਹਿੰਦੇ ਇਹ ਤਾਂ ਰੋਕਥਾਮ ਉਪਾਅ ਸੀ ਦੁਨੀਆ 'ਚ ਸ਼ਾਂਤੀ ਬਣਾਈ ਰੱਖਣ ਲਈ। ਹੁਣ ਇਸ ਤੇ ਸਹਿਯੋਗੀਆਂ ਦੀ ਕੀ ਰਾਏ ਸੀ, ਉਹ ਤਾਂ ਮਤਲਬ ਮਿਲੀ-ਜੁਲੀ ਹੀ ਹੋਵੇਗੀ ਮੇਰੇ ਖਿਆਲ 'ਚ।
ਹੂੰ ਇਹ ਦੋਹਰਾ ਜਿਹਾ ਸੁਨੇਹਾ ਹੈ, ਭਰੋਸਾ ਵੀ ਤੇ ਦਬਾਅ ਵੀ। ਤੇ ਇਸੇ ਨਾਲ ਜੁੜੀ ਇੱਕ ਹੋਰ ਗੱਲ ਆਈ ਸੀ ਜੰਗੀ ਮਾਨਸਿਕਤਾ ਦੀ। ਆਗੂਆਂ ਨੇ ਕਿਹਾ ਕਿ ਹੁਣ ਵਾਰ ਟਾਈਮ ਮਾਈਂਡਸੈਟ ਅਪਣਾਉਣਾ ਪੈਣਾ। ਇਹ ਸੁਣਨ 'ਚ ਥੋੜਾ ਸਖਤ ਲੱਗਦਾ ਹੈ, ਕੀ ਮਤਲਬ ਹੈ ਇਹਦਾ?
ਹਾਂ, ਇਹ ਸ਼ਬਦ ਬਹੁਤ ਮਹੱਤਵਪੂਰਨ ਹੈ। ਦੇਖੋ, ਇਹਦਾ ਮਤਲਬ ਹੈ ਕਿ ਨਾਟੋ ਹੁਣ ਸਿਰਫ ਸੰਕਟ ਵੇਲੇ ਕੰਮ ਕਰਨ ਜਾਂ ਸ਼ਾਂਤੀ ਬਣਾਈ ਰੱਖਣ ਤੱਕ ਨਹੀਂ ਰਹਿਣਾ ਚਾਹੁੰਦਾ। ਉਹ ਵੱਡੇ ਟਕਰਾਅ ਲਈ ਮਤਲਬ ਪੂਰੀ ਤਰ੍ਹਾਂ ਤਿਆਰ ਰਹਿਣਾ ਚਾਹੁੰਦਾ ਹੈ।
ਹਰ ਪੱਧਰ ਤੇ।
ਜੀ, ਹਰ ਪੱਧਰ ਤੇ। ਅਮਲੀ ਰੂਪ 'ਚ ਇਹਦਾ ਮਤਲਬ ਹੈ ਰੱਖਿਆ ਉਤਪਾਦਨ ਵਧਾਉਣਾ ਤੇਜ਼ੀ ਨਾਲ, ਫੌਜੀ ਕਮਾਂਡ ਦੇ ਢਾਂਚੇ ਨੇ ਉਹਨਾਂ ਨੂੰ ਹੋਰ ਆਧੁਨਿਕ ਬਣਾਉਣਾ ਤੇ ਖਾਸ ਕਰਕੇ ਪੂਰਬੀ ਯੂਰਪ ਦੀ ਸੁਰੱਖਿਆ ਮਜ਼ਬੂਤ ਕਰਨੀ, ਜਿੱਥੇ ਰੂਸ ਦਾ ਖਤਰਾ ਸਭ ਤੋਂ ਨੇੜੇ ਮਹਿਸੂਸ ਹੁੰਦਾ ਹੈ।
ਤੇ ਇਹ ਤਿਆਰੀ ਸਿਰਫ ਯੂਰਪ ਲਈ ਨਹੀਂ ਲੱਗਦੀ, ਜਿਵੇਂ ਸੈਕਟਰੀ ਰੂਬੀਓ ਨੇ ਸਾਈਬਰ ਸਪੇਸ 'ਚ ਸਹਿਯੋਗ ਵਧਾਉਣ ਦੀ ਗੱਲ ਕੀਤੀ ਤੇ ਰੱਖਿਆ ਸਕੱਤਰ ਹੈਗਸੈਥ ਨੇ ਕਿਹਾ ਕਿ ਇੰਡੋ ਪੈਸੀਫਿਕ 'ਚ ਵੀ ਨਾਟੋ ਦੀ ਮੌਜੂਦਗੀ ਵਧਾਉਣੀ ਚਾਹੀਦੀ ਹੈ।
ਹਾਂਜੀ।
ਇਹ ਤਾਂ ਮਤਲਬ ਨਾਟੋ ਦਾ ਦਾਇਰਾ ਬਹੁਤ ਵਧਾਉਣ ਦੀ ਗੱਲ ਹੋ ਗਈ।
ਬਿਨਾਂ ਸ਼ੱਕ, ਇਹ ਇੱਕ ਵੱਡਾ ਰਣਨੀਤਿਕ ਬਦਲਾਅ ਹੈ। ਨਾਟੋ ਹੁਣ ਸਿਰਫ ਅਟਲਾਂਟਿਕ ਤੱਕ ਸੀਮਿਤ ਨਹੀਂ ਰਹਿਣਾ ਚਾਹੁੰਦਾ।
ਤੇ ਯੂਕਰੇਨ ਬਾਰੇ ਕੀ ਫੈਸਲਾ ਹੋਇਆ? ਉਹਨਾਂ ਦੀ ਮੈਂਬਰਸ਼ਿਪ ਦਾ ਕੁਝ ਬਣਿਆ?
ਦੇਖੋ, ਯੂਕਰੇਨ ਦੇ ਭਵਿੱਖ ਤੇ ਗੱਲਬਾਤ ਤਾਂ ਹੋਈ, ਪਰ ਪੂਰੀ ਮੈਂਬਰਸ਼ਿਪ ਦਾ ਕੋਈ ਪੱਕਾ ਵਾਅਦਾ ਇਸ ਸੰਮੇਲਨ 'ਚ ਨਹੀਂ ਮਿਲਿਆ। ਜ਼ਿਆਦਾ ਧਿਆਨ ਫੌਜੀ ਮਦਦ ਜਾਰੀ ਰੱਖਣ ਤੇ ਸੀ ਤੇ ਯੂਕਰੇਨ ਨੂੰ ਨਾਟੋ ਦੇ ਮਿਆਰਾਂ ਦੇ ਨੇੜੇ ਲਿਆਉਣ ਤੇ।
ਹੂੰ ਤੇ ਸਾਰੇ ਸੰਮੇਲਨ 'ਚ ਟਰੰਪ ਦਾ ਉਹ ਨਾਰਾ ਗੂੰਜਦਾ ਰਿਹਾ, ਤਾਕਤ ਰਾਹੀਂ ਸ਼ਾਂਤੀ।
ਹਾਂਜੀ, ਪੀਸ ਥਰੂ ਸਟਰੈਂਥ, ਇਹੀ ਫਲਸਫਾ ਉਹਨਾਂ ਨੇ ਮੁੱਖ ਰੱਖਿਆ ਤੇ ਸੰਮੇਲਨ ਦੇ ਅਖੀਰ 'ਚ ਜਿਹੜਾ ਸਾਂਝਾ ਐਲਾਨਨਾਮਾ ਆਇਆ ਹੈ, ਉਹ ਵੀ ਇਹੀ ਦੱਸਦਾ ਹੈ।
ਕੀ ਦੱਸਦਾ ਹੈ ਉਹ?
ਉਹ ਇਹੀ ਦੱਸਦਾ ਹੈ ਕਿ ਨਾਟੋ ਹੁਣ ਕੋਈ ਸ਼ੀਤ ਯੁੱਧ ਵੇਲੇ ਦਾ ਪੁਰਾਣਾ ਗੱਠਜੋੜ ਨਹੀਂ ਰਿਹਾ। ਇਹ ਬਦਲ ਰਿਹਾ ਹੈ, ਜ਼ਿਆਦਾ ਲਚਕਦਾਰ, ਜ਼ਿਆਦਾ ਸਰਗਰਮ ਫੌਜੀ ਰਾਜਨੀਤਿਕ ਗੱਠਜੋੜ ਬਣ ਰਿਹਾ ਹੈ, ਜਿਹੜਾ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਤਿਆਰ ਹੈ।
ਤਾਂ ਕੁੱਲ ਮਿਲਾ ਕੇ ਇਹ ਸੰਮੇਲਨ ਇੱਕ ਨਵੇਂ ਨਾਟੋ ਦੀ ਤਸਵੀਰ ਪੇਸ਼ ਕਰਦਾ ਹੈ, ਜ਼ਿਆਦਾ ਇਕਜੁੱਟ, ਪੈਸੇ ਪੱਖੋਂ ਵੀ ਮਜ਼ਬੂਤ ਔਰ ਸ਼ਾਇਦ ਦੁਨੀਆ 'ਚ ਜ਼ਿਆਦਾ ਦ੍ਰਿੜ ਰੁਖ ਅਪਣਾਉਣ ਵਾਲਾ।
ਬਿਲਕੁਲ। ਔਰ ਇੱਥੇ ਇੱਕ ਸਵਾਲ ਜ਼ਰੂਰ ਬਣਦਾ ਹੈ ਸੋਚਣ ਲਈ।
ਹਾਂਜੀ।
ਇਹ ਜਿਹੜਾ ਰੱਖਿਆ ਖਰਚ 'ਚ ਇੰਨਾ ਵੱਡਾ ਵਾਧਾ ਕੀਤਾ ਜਾ ਰਿਹਾ ਹੈ ਤੇ ਇਹ ਜੰਗੀ ਮਾਨਸਿਕਤਾ ਅਪਣਾਈ ਜਾ ਰਹੀ ਹੈ, ਇਹਦਾ ਅਸਰ ਸਿਰਫ ਯੂਰਪ ਜਾਂ ਉੱਤਰੀ ਐਟਲਾਂਟਿਕ ਤੱਕ ਹੀ ਰਹੇਗਾ?
ਜਾਂ ਇਹਦੇ ਕੋਈ ਹੋਰ ਨਤੀਜੇ ਵੀ ਨਿਕਲ ਸਕਦੇ ਨੇ?
ਹਾਂ, ਮਤਲਬ ਦੁਨੀਆ ਦੇ ਬਾਕੀ ਹਿੱਸਿਆਂ 'ਚ ਸਥਿਰਤਾ ਤੇ ਇਹਦਾ ਕੀ ਅਸਰ ਪਵੇਗਾ? ਕੀ ਕੋਈ ਅਣਕਿਆਸੇ ਨਤੀਜੇ ਨਿਕਲ ਸਕਦੇ ਨੇ? ਇਹ ਇੱਕ ਵੱਡਾ ਸਵਾਲ ਹੈ ਜਿਹਦੇ ਤੇ ਅੱਗੇ ਸੋਚ ਵਿਚਾਰ ਕਰਨ ਦੀ ਲੋੜ ਹੈ।
ਬਹੁਤ ਅਹਿਮ ਨੁਕਤਾ ਹੈ ਜੀ। ਇਸ ਡੂੰਘਾਈ ਵਾਲੀ ਗੱਲਬਾਤ ਵਿੱਚ ਸ਼ਾਮਿਲ ਹੋਣ ਲਈ Canadian Sath ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ।